ਗੁਰਮੁਖ ਪਿਆਰੋ, ਸਾਡੀ ਇੱਕ ਦੂਜੇ ਦੇ ਨਾਲ ਕਿਉਂ ਨਹੀਂ ਬਣਦੀ?
ਕਿਉਂ ਨਹੀਂ ਬਣਦੀ?
ਕਿਉਂਕਿ ਸਾਡੇ ਅੰਦਰ ਨਫ਼ਰਤ ਹੈ, ਸਾਡੇ ਅੰਦਰ ਉੱਚਾਪਨ ਤੇ ਨੀਵਾਂਪਣ ਹੈ।
ਨਫ਼ਰਤ ਹੈ, ਸਾਡੇ ਅੰਦਰ ਉੱਚਾਪਨ ਤੇ ਨੀਵਾਂਪਨ ਹੈ, ਦਾ ਹੈ, ਇਹ ਜਾਤੀ ਦਾ, ਉੱਚੇ ਘਰ ਵੱਡੇ ਘਰ ਜੰਮਿਆ ਹਾਂ,
ਇਹ ਛੋਟੀ ਜਾਤੀ ਦਾ ਹੈ, ਇਹ ਨੀਵੀਂ ਜਾਤੀ ਦਾ, ਮੈਂ ਉੱਚੇ ਘਰ ਦੇ ਵਿੱਚ, ਵੱਡੇ ਘਰ ਦੇ ਵਿੱਚ ਜੰਮਿਆ ਹਾਂ, ਜਾਂ ਇਹ ਮੁਸਲਮਾਨ ਹੈ, ਜਾਂ ਇਹ ਹਿੰਦੂ ਹੈ, ਜਾਂ ਇਹ ਸਿੱਖ ਹੈ।
ਹਿੰਦੂ ਹੈ, ਸਾਡੇ ਅੰਦਰ ਇਸ ਤਰ੍ਹਾਂ ਦੀ ਨਫ਼ਰਤ ਹੈ।
ਸਾਡੇ ਅੰਦਰ ਇਸ ਤਰ੍ਹਾਂ ਦੀ ਨਫ਼ਰਤ ਹੈ। ਗੌਰ ਕਰਿਓ, ਜਿੰਨੇ ਵੀ ਧਾਰਮਿਕ ਗ੍ਰੰਥ ਨੇ,
ਗੌਰ ਕਰਿਓ, ਜਿੰਨੇ ਵੀ ਧਾਰਮਿਕ ਗ੍ਰੰਥ ਨੇ,
ਬਾਈਬਲ ਹੋਵੇ,
ਬਾਈਬਲ ਹੋਵੇ,
ਕੁਰਾਨ ਹੋਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਹੋਣ, ਚਾਰੇ ਵੇਦ, ਜਿੰਨੇ ਵੀ ਧਾਰਮਿਕ ਗ੍ਰੰਥ ਨੇ, ਸਾਰਿਆਂ ਨੂੰ ਇਕੱਠਿਆਂ ਰੱਖ ਲਿਓ, ਉਹ ਕਦੇ ਆਪਸ ਵਿੱਚ ਲੜਨਗੇ ਨਹੀਂ।
ਕੁਰਾਨ ਹੋਵੇ, ਮਹਾਰਾਜ ਹੋਣ, ਜਿੰਨੇ ਵੀ ਧਾਰਮਿਕ ਗ੍ਰੰਥ ਨੇ ਸਾਰਿਆਂ ਨੂੰ ਇਕੱਠਿਆਂ ਰੱਖ ਲਿਓ, ਕਦੇ ਆਪਸ ਵਿੱਚ ਲੜਨਗੇ ਨਹੀਂ।
ਨਾ ਹੀ ਕੁਰਾਨ ਲੜਦੀ ਹੈ, ਨਾ ਹੀ ਬਾਈਬਲ ਲੜਦੀ ਹੈ ਆਪਸ ਵਿੱਚ, ਨਾ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਲੜਦੇ ਨੇ ਇੱਕ ਦੂਜੇ ਦੇ ਨਾਲ।
ਕੁਰਾਨ ਹੈ ਨਾ ਹੀ ਬਾਈਬਲ ਲੜਦੀ ਹੈ ਆਪਸ ਵਿੱਚ, ਨਾ ਹੀ ਮਹਾਰਾਜ ਲੜਦੇ ਨੇ ਇੱਕ ਦੂਜੇ ਦੇ ਨਾਲ।
ਪਰ ਇੱਕ ਬੰਦਾ ਹੈ, ਇਨਸਾਨ ਹੈ, ਜਿਹੜਾ ਧਰਮ ਦੇ
ਪਰ ਇੱਕ ਬੰਦਾ ਹੈ, ਇਨਸਾਨ ਹੈ, ਜਿਹੜਾ ਧਰਮ ਦੇ
ਕਹਿ ਲਈਏ ਜਾਲ ਦੇ ਵਿੱਚ ਫਸ ਕੇ ਇੱਕ ਦੂਜੇ ਦੇ ਨਾਲ ਨਫ਼ਰਤ ਵੀ ਰੱਖਦਾ ਹੈ ਅਤੇ ਲੜਦਾ ਵੀ ਹੈ।
ਜਾਲ ਦੇ ਵਿੱਚ ਫਸ ਕੇ ਨਫ਼ਰਤ ਵੀ ਰੱਖਦਾ ਹੈ ਤੇ ਲੜਦਾ ਵੀ ਹੈ।
ਮੈਂ ਆਹ ਜਗ੍ਹਾ ਨਹੀਂ ਜਾਣਾ, ਮੈਂ ਇੱਥੇ ਨਹੀਂ ਜਾਣਾ।
ਮੈਂ ਆਹ ਜਗ੍ਹਾ ਨਹੀਂ ਜਾਣਾ, ਮੈਂ ਇੱਥੇ ਨਹੀਂ ਜਾਣਾ।
ਅਤੇ ਇਸ ਤਰ੍ਹਾਂ ਗੁਰਮੁਖ ਪਿਆਰਿਓ ਧਰਮਾਂ ਦੇ ਚੱਕਰ ਦੇ ਵਿੱਚ ਪਿਆ ਹੋਇਆ।
ਇਸ ਤਰ੍ਹਾਂ ਗੁਰੂ ਪਿਆਰਿਓ ਧਰਮਾਂ ਦੇ ਚੱਕਰ ਦੇ ਵਿੱਚ ਪਿਆ ਹੋਇਆ।
ਜੇ ਗੁਰੂ ਨਾਨਕ ਦੇਵ ਮਹਾਰਾਜ ਧਰਮਾਂ ਦੇ ਚੱਕਰਾਂ ਦੇ ਵਿੱਚ ਪਏ ਰਹਿੰਦੇ
ਗੁਰੂ ਨਾਨਕ ਦੇਵ ਮਹਾਰਾਜ ਧਰਮਾਂ ਦੇ ਚੱਕਰਾਂ ਵਿੱਚ ਪਏ ਰਹਿੰਦੇ
ਤਾਂ ਉਹਨਾਂ ਨੇ ਮੱਕੇ ਕਦੇ ਨਹੀਂ ਜਾਣਾ ਸੀ।
ਤਾਂ ਉਹਨਾਂ ਨੇ ਮੱਕੇ ਕਦੇ ਨਹੀਂ ਜਾਣਾ ਸੀ।
ਗੁਰੂ ਨਾਨਕ ਦੇਵ ਮਹਾਰਾਜ ਮੱਕੇ ਦੀ ਧਰਤੀ 'ਤੇ ਗਏ, ਪਰ ਇਹ ਥੋੜ੍ਹੀ ਹੈ ਵੀ ਉੱਥੇ ਜਾ ਕੇ ਗੁਰੂ ਨਾਨਕ ਦੇਵ ਮਹਾਰਾਜ ਮੁਸਲਮਾਨ ਬਣ ਗਏ।
ਨਾਨਕ ਦੇਵ ਮਹਾਰਾਜ ਮੱਕੇ ਦੀ ਧਰਤੀ ਤੇ ਗਏ, ਵੀ ਉੱਥੇ ਜਾ ਕੇ ਗੁਰੂ ਨਾਨਕ ਦੇਵ ਮਹਾਰਾਜ ਮੁਸਲਮਾਨ ਬਣ ਗਏ।
ਨਹੀਂ, ਆਪਣੇ ਵਿਚਾਰ ਰੱਖੇ, ਆਪਣਾ ਪੱਖ ਰੱਖਿਆ ਗੁਰੂ ਨਾਨਕ ਦੇਵ ਮਹਾਰਾਜ ਨੇ।
ਨਹੀਂ, ਆਪਣੇ ਵਿਚਾਰ ਰੱਖੇ, ਆਪਣਾ ਪੱਖ ਰੱਖਿਆ ਗੁਰੂ ਨਾਨਕ ਦੇਵ ਮਹਾਰਾਜ ਨੇ।
ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਪਦੇਸ਼ ਦਿੱਤਾ।
ਦੇਵ ਮਹਾਰਾਜ ਨੇ ਉਪਦੇਸ਼ ਦਿੱਤਾ।
ਗੁਰੂ ਨਾਨਕ ਦੇਵ ਮਹਾਰਾਜ ਨੂੰ ਰੁਕਨਦੀਨ ਵਰਗਿਆਂ ਨੇ ਪੁੱਛਿਆ
ਵਰਗਿਆਂ ਨੇ ਪੁੱਛਿਆ
ਵੀ ਤੁਸੀਂ ਪੈਗੰਬਰ ਨੂੰ ਮੰਨਦੇ ਆ? ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਮੈਂ ਪੈਗੰਬਰ ਨੂੰ ਮੰਨਦਾ, ਮੈਂ ਅੱਲਾਹ ਤਾਲਾ ਨੂੰ ਮੰਨਦਾ, ਉਸ ਅੱਲਾਹ ਤਾਲਾ ਨੂੰ ਮੰਨਦਾ ਜਿਹੜਾ ਸਾਰੀ ਦੁਨੀਆ ਦਾ ਮਾਲਕ ਹੈ, ਜਿਹੜਾ ਹਰ ਜਗ੍ਹਾ ਹਰ ਥਾਂ ਰਮਿਆ ਹੋਇਆ ਹੈ।
ਮੈਂ ਪੈਗੰਬਰ ਨੂੰ ਮੰਨਦਾ, ਅੱਲਾਹ ਤਾਲਾ ਨੂੰ ਮੰਨਦਾ, ਉਸ ਅੱਲਾਹ ਤਾਲਾ ਨੂੰ ਮੰਨਦਾ ਜਿਹੜਾ ਸਾਰੀ ਦੁਨੀਆ ਦਾ ਮਾਲਕ ਹੈ, ਹਰ ਜਗ੍ਹਾ ਹਰ ਥਾਂ ਰਮਿਆ ਹੋਇਆ।
ਤੇ ਬਾਕੀ ਗੱਲ ਰਹੀ ਪੈਗੰਬਰ ਦੀ, ਪੈਗੰਬਰ ਤੇ ਬਹੁਤ ਨੇ।
ਗੱਲ ਰਹੀ ਪੈਗੰਬਰ ਦੀ, ਪੈਗੰਬਰ ਤੇ ਬਹੁਤ ਨੇ।
ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਥੇ ਜਾ ਕੇ ਉਪਦੇਸ਼ ਦਿੱਤਾ ਹੈ, ਗਏ ਜ਼ਰੂਰ।
ਜੀ ਨੇ ਇੱਥੇ ਜਾ ਕੇ ਗਏ ਜ਼ਰੂਰ।
ਤੇ ਗੁਰੂ ਨਾਨਕ ਦੇਵ ਮਹਾਰਾਜ ਹਰਿਦੁਆਰ ਦੀ ਧਰਤੀ ਵੀ ਤੇ ਜਾਂਦੇ ਨੇ।
ਹਰਿਦੁਆਰ ਦੀ ਧਰਤੀ ਤੇ ਜਾਂਦੇ ਨੇ।
ਹਰਿਦੁਆਰ ਦੀ ਧਰਤੀ ਤੇ ਜਾ ਕੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ
ਹਰਿਦੁਆਰ ਦੀ ਧਰਤੀ ਤੇ ਜਾ ਕੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ
ਇਹਨਾਂ ਬ੍ਰਾਹਮਣਾਂ ਨੂੰ ਵੇਖਦੇ ਨੇ, ਇਹ ਸੂਰਜ ਨੂੰ ਪਾਣੀ ਦਿੰਦੇ ਪਏ ਨੇ।
ਬ੍ਰਾਹਮਣਾਂ ਨੂੰ ਵੇਖਦੇ ਨੇ, ਇਹ ਸੂਰਜ ਨੂੰ ਪਾਣੀ ਦਿੰਦੇ ਪਏ ਨੇ।
ਉਸ ਵਕਤ ਗੁਰੂ ਨਾਨਕ ਦੇਵ ਮਹਾਰਾਜ
ਉਸ ਵਕਤ ਨਾਨਕ ਦੇਵ ਮਹਾਰਾਜ
ਉਲਟ ਪਾਸੇ ਲੱਗ ਗਏ ਪਾਣੀ ਦੇਣ।
ਉਸ ਪਾਸੇ ਲੱਗੇ ਪਾਣੀ ਦੇ।
ਤੇ ਗੁਰੂ ਨਾਨਕ ਦੇਵ ਮਹਾਰਾਜ ਦੇ ਵੱਲ ਵੇਖ ਕੇ ਇਹਨਾਂ ਨੇ ਹੱਸਣਾ ਸ਼ੁਰੂ ਕਰ ਦਿੱਤਾ।
ਦੇ ਵੱਲ
ਕਹਿੰਦੇ ਨਾਨਕ ਬੌਲਾ ਹੋ ਗਿਆ, ਕਮਲਾ ਹੋ ਗਿਆ ਤੂੰ,
ਕਮਲਾ ਹੋ ਗਿਆ ਤੂੰ,
ਇਹ ਕੀ ਕਰਨ ਲੱਗੇ ਆ? ਸਾਡੀ ਸਰਾਂ ਦੇ, ਸਾਡੀ ਮਰਜ਼ਾਦਾ ਦੇ ਉਲਟ ਹੈ ਸਾਰਾ ਕੁਛ।
ਇਹ ਕੀ ਕਰਨ ਲੱਗਿਆ? ਜ਼ਿਆਦਾ ਉਲਟ ਹੈ ਸਾਰਾ ਕੁਝ।
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਇਹ ਕਿਵੇਂ?
ਇਹ ਕਿਵੇਂ?
ਉਹ ਕਹਿੰਦੇ ਭਲਿਆ ਲੋਕਾ, ਅਸੀਂ ਤੇ ਸੂਰਜ ਨੂੰ ਪਾਣੀ ਦਿੰਦੇ ਹਾਂ, ਸਾਡੇ ਬਜ਼ੁਰਗਾਂ ਤੱਕ, ਸਾਡੇ ਪਿੱਤਰਾਂ ਤੱਕ ਪਾਣੀ ਪਹੁੰਚਦਾ, ਉਹ ਠੰਡੇ ਹੁੰਦੇ ਨੇ।
ਕਹਿੰਦੇ ਭਲਿਆ ਲੋਕਾਂ, ਪਾਣੀ ਬਜ਼ੁਰਗਾਂ ਤੱਕ, ਪਿੱਤਰਾਂ ਤੱਕ ਪਾਣੀ ਪਹੁੰਚਦਾ, ਠੰਡੇ ਹੁੰਦੇ ਨੇ।
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਫਿਰ ਮੇਰੀ ਵੀ ਤੇ ਕਰਤਾਰਪੁਰ ਖੇਤੀ ਹੈ, ਮੈਂ ਵੀ ਉੱਥੇ ਪਾਣੀ ਦੇ ਰਿਹਾ।
ਫਿਰ ਮੇਰੀ ਵੀ ਤੇ ਕਰਤਾਰਪੁਰ ਪਾਣੀ ਦੇ ਰਹੇ ਹਾਂ।
ਗੁਰੂ ਨਾਨਕ ਦੇਵ ਮਹਾਰਾਜ ਨੂੰ ਕਹਿੰਦੇ ਉਹ ਕਰਤਾਰਪੁਰ ਤੇਰਾ ਪਾਣੀ ਕਿਵੇਂ ਜਾਏਗਾ?
ਮਹਾਰਾਜ ਕਰਤਾਰਪੁਰ ਤੇਰਾ ਕਿਵੇਂ ਜਾਏਗਾ?
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਜੇ ਮੇਰਾ ਕਰਤਾਰਪੁਰ ਪਾਣੀ ਨਹੀਂ ਜਾ ਸਕਦਾ ਤੇ ਮੈਨੂੰ ਦੱਸੋ ਕਰੋੜਾਂ ਮੀਲ ਸੂਰਜ ਧਰਤੀ ਦੇ ਨਾਲੋਂ ਦੂਰ ਹੈ, ਇਹ ਤੁਹਾਡਾ ਪਾਣੀ ਕਿਵੇਂ ਜਾਏਗਾ?
ਜੇ ਮੇਰਾ ਕਰਤਾਰਪੁਰ ਪਾਣੀ ਨਹੀਂ ਜਾ ਸਕਦਾ ਮੈਨੂੰ ਦੱਸੋ, ਕਰੋੜਾਂ ਮੀਲ ਨਾਲੋਂ ਦੂਰ ਹੈ, ਤੁਹਾਡਾ ਪਾਣੀ ਕਿਵੇਂ ਜਾਏਗਾ?
ਤੇ ਗੁਰਮੁਖ ਪਿਆਰਿਓ, ਜਿਹੜੇ ਸਿਆਣੇ ਸਮਝਦਾਰ ਬ੍ਰਾਹਮਣ ਸਨ ਉਹ ਸਮਝ ਗਏ ਵੀ ਗੱਲ ਤੇ ਵਜਨਦਾਰ ਹੈ।
ਉਹ ਪਿਆਰੇ ਜਿਹੜੇ ਸਿਆਣੇ ਇਹ ਗੱਲ ਤੇ ਵਜ਼ਨਦਾਰ ਹੈ।
ਗੁਰੂ ਨਾਨਕ ਦੇਵ ਮਹਾਰਾਜ ਦੀ ਗੱਲ ਨੂੰ ਫਾਲੋ ਕੀਤਾ, ਮੰਨਿਆ ਉਹਨਾਂ ਨੇ।
ਗੁਰੂ ਨਾਨਕ ਦੇਵ ਮਹਾਰਾਜ ਫਾਲੋ ਮੰਨਿਆ ਉਹਨਾਂ ਨੇ।
ਸਾਰੇ ਬ੍ਰਾਹਮਣ ਮਾੜੇ ਨਹੀਂ ਸਨ, ਬਹੁਤ ਸਤਿਕਾਰਯੋਗ ਸਨ, ਜਿਨ੍ਹਾਂ ਨੇ ਬਾਬੇ ਨਾਨਕ ਦੀ ਗੱਲ ਨੂੰ ਮੰਨ ਲਿਆ, ਜਿਹੜੇ ਸਹੀ ਰਸਤੇ ਸਹੀ ਮਾਰਗ ਤੇ ਚੱਲ ਪਏ।
ਬ੍ਰਾਹਮਣ ਮਾੜੇ ਨਹੀਂ ਸਨ, ਬਹੁਤ ਸਤਿਕਾਰਯੋਗ ਸਨ, ਜਿਨ੍ਹਾਂ ਨੇ ਬਾਬੇ ਨਾਨਕ ਮੰਨ ਲਿਆ, ਜਿਹੜੇ ਸਹੀ ਰਸਤੇ ਸਹੀ ਮਾਰਗ ਤੇ ਚੱਲ ਪਏ।
ਸਾਰੇ ਮੁਸਲਮਾਨ ਵੀਰ ਮਾੜੇ ਨਹੀਂ ਸਨ,
ਮਾੜੇ ਨਹੀਂ ਸਨ,
ਰੁਕਨਦੀਨ ਵਰਗੇ, ਕਾਜੀ ਜੀਵਨ ਵਰਗੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਗੱਲ ਨੂੰ ਮੰਨਿਆ, ਸਮਝਿਆ ਉਹਨਾਂ ਨੇ ਵੀ ਵਾਕਈ ਸੱਚ ਕਹਿੰਦਾ।
ਦੀਨ ਵਰਗੇ, ਕਾਜੀ ਜੀਵਨ ਵਰਗੇ ਗੱਲ ਨੂੰ ਮੰਨਿਆ, ਸਮਝਿਆ ਉਹਨਾਂ ਨੇ ਵੀ ਵਾਕਈ ਸੱਚ ਕਹਿੰਦਾ।
ਕਿਤੇ ਗੌਰ ਕਰੀਏ ਗੁਰਮੁਖੋ, ਸਾਡੇ ਜਾਤਾਂ ਦੇ ਆਧਾਰ ਤੇ ਇੱਕ ਦੂਜੇ ਨਾਲ ਲੜਾਈਆਂ ਨੇ,
ਗੌਰ ਕਰੀਏ ਗੁਰਮੁਖੋ, ਜਾਤਾਂ ਦੇ ਆਧਾਰ ਨਾਲ ਲੜਾਈਆਂ ਨੇ।
ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ
ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ
ਭਗਤ ਰਵਿਦਾਸ ਜੀ ਵੀ ਬੈਠੇ ਨੇ।
ਰਵਿਦਾਸ ਜੀ ਵੀ ਬੈਠੇ ਨੇ,
ਕਿਤੇ ਗੁਰੂ ਨਾਨਕ ਦੇਵ ਮਹਾਰਾਜ ਲੜੇ ਨੇ ਭਗਤ ਰਵਿਦਾਸ ਨਾਲ ਵੀ ਓਏ ਵੀ ਤੂੰ ਤੇ ਚਮਾਰ ਹੈ, ਤੂੰ ਤੇ ਨੀਵੀਂ ਜਾਤੀ ਦਾ?
ਭਗਤ ਰਵਿਦਾਸ ਨਾਲ ਵੀ ਓਏ ਵੀ ਤੂੰ ਤੇ ਚਮਾਰ ਹੈ, ਨੀਵੀਂ ਜਾਤੀ ਦਾ, ਨਹੀਂ ਲੜੇ।
ਨਹੀਂ ਲੜੇ। ਕਿਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ
ਮਹਾਰਾਜ ਪਾਤਸ਼ਾਹ
ਭਗਤ ਕਬੀਰ ਸਾਹਿਬ ਨਾਲ ਲੜੇ ਨੇ ਵੀ ਤੂੰ ਤੇ ਜਲਾਹਾ ਹੈ, ਤੂੰ ਤਾਂ ਮੁਸਲਮਾਨ ਹੈ?
ਸਾਹਿਬ ਨਾਲ ਲੜੇ ਜਲਾਹਾ ਤਾਂ ਮੁਸਲਮਾਨ ਹੈ,
ਨਹੀਂ ਲੜੇ।
ਨਹੀਂ ਲੜੇ।
ਕਿਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਸੱਤਾ ਤੇ ਬਲਵੰਡੇ ਨਾਲ ਲੜੇ ਨੇ?
ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨਾਲ ਲੜੇ ਨੇ, ਕਲੇਸ਼ ਕੀਤਾ ਨਹੀਂ ਕੀਤਾ ਉਹਨਾਂ ਨੇ, ਸੱਤਾ ਬਲਵੰਡਾ ਵੀ ਬੈਠੇ ਨੇ।
ਕਿਤੇ ਕਲੇਸ਼ ਕੀਤਾ? ਨਹੀਂ ਕੀਤਾ ਉਹਨਾਂ ਨੇ। ਤੇ ਸੱਤਾ ਬਲਵੰਡਾ ਵੀ ਬੈਠੇ ਨੇ। ਕਹਿਣ ਤੋਂ ਭਾਵ ਹੈ ਜਿੱਥੇ ਵਿਚਾਰ ਇੱਕ ਹੋ ਗਏ,
ਭਾਵ ਹੈ ਜਿੱਥੇ ਵਿਚਾਰ ਇੱਕ ਹੋ ਗਏ,
ਭਗਤ ਰਵਿਦਾਸ ਜੀ ਦੇ ਵਿਚਾਰ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵਿਚਾਰ ਇੱਕ ਹੋ ਗਏ, ਕਲੇਸ਼ ਖਤਮ ਹੋ ਗਿਆ।
ਰਵਿਦਾਸ ਜੀ ਦੇ ਵਿਚਾਰ, ਦੇ ਮਹਾਰਾਜ ਦੇ ਵਿਚਾਰ ਇੱਕ ਹੋ ਗਏ, ਕਲੇਸ਼ ਖਤਮ ਹੋ ਗਿਆ।
ਭਗਤ ਕਬੀਰ ਸਾਹਿਬ ਜੀ ਦੇ ਵਿਚਾਰ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵਿਚਾਰ ਇੱਕ ਹੋ ਗਏ, ਕਲੇਸ਼ ਖਤਮ।
ਕਬੀਰ ਸਾਹਿਬ ਜੀ ਦੇ ਵਿਚਾਰ, ਮਹਾਰਾਜ ਜੀ ਦੇ ਵਿਚਾਰ ਇੱਕ ਹੋ ਗਏ, ਕਲੇਸ਼ ਖਤਮ।
ਇਹਨਾਂ ਦੀ ਜਿਹੜੀ ਵਿਚਾਰਧਾਰਾ ਸੀ, ਜਿਹੜੀ ਮੰਜ਼ਲ ਸੀ, ਜਿਹੜੀ ਸੋਚ ਸੀ, ਉਹ ਇੱਕ ਸੀ।
ਇਹਨਾਂ ਦੀ ਵਿਚਾਰਧਾਰਾ ਸੀ, ਮੰਜ਼ਲ ਸੀ, ਇੱਕ ਸੀ, ਇਸੇ ਕਰਕੇ ਇਕੱਠੇ ਬੈਠੇ ਨੇ।
ਇਸੇ ਕਰਕੇ ਗੁਰਮੁਖ ਪਿਆਰਿਓ ਇਕੱਠੇ ਬੈਠੇ ਨੇ।
ਤੇ ਸਾਡਾ ਕਾਟੋ ਕਲੇਸ਼ ਕਿਉਂ ਹੈ?
ਸਾਡਾ ਕਾਟੋ ਕਲੇਸ਼ ਕਿਉਂ ਹੈ?
ਅਸੀਂ ਇੱਕ ਨਹੀਂ ਹੋਏ,
ਇੱਕ ਨਹੀਂ ਹੋਏ,
ਅਸੀਂ ਸਮਝਿਆ ਨਹੀਂ ਇੱਕ ਦੂਜੇ ਨੂੰ,
ਸਮਝਿਆ ਨਹੀਂ ਇੱਕ ਦੂਜੇ ਨੂੰ,
ਅਸੀਂ ਜਾਤਾਂ ਦੇ ਚੱਕਰਾਂ ਦੇ ਵਿੱਚ ਪੈ ਗਏ।
ਜਾਤਾਂ ਦੇ ਚੱਕਰਾਂ ਦੇ ਵਿੱਚ ਪੈ ਗਏ।
ਇਹ ਛੋਟੀ ਜਾਤ ਦਾ ਹੈ, ਇਹ ਵੱਡੀ ਜਾਤ ਦਾ ਹੈ।
ਛੋਟੀ ਜਾਤ ਦਾ, ਇਹ ਵੱਡੀ ਜਾਤ ਦਾ,
ਅਸੀਂ ਰੰਗਾਂ ਦੇ ਚੱਕਰਾਂ ਦੇ ਵਿੱਚ ਪੈ ਗਏ, ਇਹ ਕਾਲਾ ਹੈ, ਮੈਂ ਗੋਰਾ ਹੈ।
ਰੰਗਾਂ ਦੇ ਚੱਕਰਾਂ ਦੇ ਵਿੱਚ ਪੈ ਗਏ, ਕਾਲਾ ਮੈਂ ਗੋਰਾ ਹੈ।
ਅਸੀਂ ਧਰਮਾਂ ਦੇ ਚੱਕਰਾਂ ਦੇ ਵਿੱਚ ਪੈ ਗਏ, ਇਹ ਹਿੰਦੂ ਹੈ, ਇਹ ਮੁਸਲਮਾਨ ਹੈ, ਇਹ ਸਿੱਖ ਹੈ।
ਧਰਮਾਂ ਦੇ ਚੱਕਰਾਂ ਦੇ ਵਿੱਚ ਪੈ ਗਏ, ਹਿੰਦੂ ਹੈ, ਮੁਸਲਮਾਨ ਹੈ, ਇਹ ਸਿੱਖ ਹੈ।
ਪਰ ਸਾਡੇ ਵਿਚਾਰ ਨੇ ਨਾ ਜਿਹੜੇ, ਉਹ ਇੱਕ ਨਹੀਂ ਹੋਏ, ਸਾਡੀ ਸੋਚ ਇੱਕ ਨਹੀਂ ਹੋਈ।
ਵਿਚਾਰ ਨੇ ਨਾ ਜਿਹੜੇ ਇੱਕ ਨਹੀਂ ਹੋਏ, ਸੋਚ ਇੱਕ ਨਹੀਂ ਹੋਈ।
ਅਸੀਂ ਬਾਣੀ ਪੜ੍ਹਦੇ ਤੇ ਜ਼ਰੂਰ ਆ, ਅਸੀਂ ਰੱਬ ਦਾ ਨਾਮ ਲੈਂਦੇ ਤੇ ਜ਼ਰੂਰ ਆ, ਪਰ ਅਸੀਂ ਜਿਸ ਵਾਹਿਗੁਰੂ ਪਰਮੇਸ਼ਰ ਨੇ ਸਾਨੂੰ ਸਾਜਿਆ ਤੇ ਨਵਾਜਿਆ ਹੈ, ਉਹਦੀ ਗੱਲ ਨੂੰ ਨਹੀਂ ਮੰਨਿਆ ਹੈ।
ਅਸੀਂ ਬਾਣੀ ਪੜ੍ਹਦੇ ਤੇ ਜ਼ਰੂਰ ਆ, ਅਸੀਂ ਰੱਬ ਦਾ ਨਾਮ ਲੈਂਦੇ ਤੇ ਜ਼ਰੂਰ ਆ, ਪਰ ਅਸੀਂ ਜਿਸ ਵਾਹਿਗੁਰੂ ਪਰਮੇਸ਼ਰ ਨੇ ਸਾਨੂੰ ਸਾਜਿਆ ਨਵਾਜਿਆ ਹੈ, ਨਹੀਂ ਮੰਨੇ।